ਹਾਂਜੀ ਦੋਸਤੋ, ਆ ਤੁਹਾਨੂੰ ਅੱਜ ਇੱਕ ਹਵੇਲੀ ਵਿਖਾਉਣੇ ਆਗੇ। ਬਹੁਤ ਹੀ ਸੋਹਣੀ ਹਵੇਲੀ ਹੈ। ਆ ਵੇਖੋ, ਬਰਾਂਡੇ ਗਲਾਈ ਵਿੱਚ ਹਵੇਲੀ ਦੇ ਹੁੰਦੇ ਨੇ ਜਿਵੇਂ, ਉਹੀ ਚੀਜ਼ ਹੈ ਸੇਮ। ਤੇ ਕਿਤੇ ਕਿਤੇ ਪਲਸਤਰ ਤੋਂ ਬਿਨਾਂ ਸਿਰਫ ਇੱਟ ਰੱਖੀ ਹੋਈ ਆ, ਜੋ ਕਿ ਨਾਨਕਸ਼ਾਹੀ ਇੱਟ ਆਉਂਦੀ ਆ, ਉਸੇ ਦਾ ਡਿਜ਼ਾਈਨ ਹੈ। ਪਲਸਤਰ ਨਹੀਂ ਕੀਤੀਆਂ ਹੋਈਆਂ ਕਿਤੇ ਕਿਤੇ, ਜਿਵੇਂ ਕਿ ਪੋਰਚ ਦੇ ਉੱਪਰ। ਤੇ ਅੰਦਰੋਂ ਵੀ ਤੁਹਾਨੂੰ ਵਿਖਾਵਾਂਗੇ ਹਵੇਲੀ, ਅੰਦਰ ਦਾ ਡਿਜ਼ਾਈਨ ਸਾਰਾ। ਤੇ ਲੁੱਕ ਬਹੁਤ ਸੋਹਣੀ ਆ ਹਵੇਲੀ ਦੀ। ਪੂਰਾ ਬਾਗਲ ਵੀ ਬਾਈ ਨੇ ਨਾ ਕਿੱਲੇ ਦਾ ਮਾਰਿਆ ਹੋਇਆ ਇਸ ਦਾ, ਪੂਰਾ ਕਿੱਲਾ ਹੈਗਾ। ਤੇ ਪਚਵੰਜਾ ਸੌ ਛਪੰਜਾ ਸੌ ਸਕੇਅਰ ਫੁੱਟ ਦੇ ਵਿੱਚ ਇਹ ਹਵੇਲੀ ਬਣੀ ਹੋਈ ਹੈ। ਆ ਵੇਖੋ, ਡਬਲ ਪੋਰਸ਼ਨ ਹੈ। ਤੇ ਤੀਸਰੀ ਮੰਜ਼ਿਲ ਤੇ ਸਿਰਫ ਟੈਂਕੀ ਵਗੈਰਾ ਦੀ ਸਲੈਬ ਪਾਈ ਹੋਈ ਹੈ ਜਾਂ ਮਮਟੀ ਆ, ਪੌੜੀ ਛੱਤੀ ਹੋਈ ਆ, ਕੋਈ ਜ਼ਿਆਦਾ ਏਰੀਆ ਹੈ ਨਹੀਂ। ਆ ਵੇਖੋ, ਕਿੱਲੇ ਦੇ ਵਿੱਚ ਬਾਗਲ ਹੈ। ਤੇ ਸਰਦੂਲੇ ਵਾਲਾ ਪਿੰਡ ਦੇ ਵਿੱਚ ਇਹ ਬਣੀ ਹੋਈ ਹੈ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਹਵੇਲੀ ਦਾ ਸਾਰਾ ਡਿਜ਼ਾਈਨ ਦਿਖਾਵਾਂਗੇ ਤੁਹਾਨੂੰ ਅੰਦਰੋਂ ਵੀ ਪੂਰੀ ਵੀਡੀਓ। ਤੇ ਕਿਵੇਂ ਲੱਗਿਆ ਫਰੰਟ ਤੇ ਸਾਈਡ ਹਵੇਲੀ ਦੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ ਨਵੀਆਂ ਹਰ ਰੋਜ਼ ਨਵੀਂ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab P B ਇਕੱਤੀ YouTube ਤੇ Facebook ਤੇ। ਆਪਾਂ ਹਰ ਰੋਜ਼ ਇੱਕ ਨਵੀਂ ਕੋਠੀ ਦੀ ਜਾਂ ਹਵੇਲੀ ਦੀ, ਕਿਸੇ ਵੀ ਬਿਲਡਿੰਗ ਦੀ ਨਵੀਂ ਦੀ ਵੀਡੀਓ ਪਾਉਂਦੇ ਰਹਿੰਦੇ ਹਾਂ, ਤਾਂ ਜੋ ਆਪਣੇ ਵੀਰ ਭਰਾ ਜਿਹੜੇ ਨੇ ਕੋਈ ਬਿਲਡਿੰਗ ਵਗੈਰਾ ਬਣਾਉਣੀ ਹੋਵੇ, ਆਪਣਾ ਘਰ ਬਣਾਉਣਾ ਹੋਵੇ, ਤਾਂ ਉਹਨਾਂ ਨੂੰ ਕੋਈ ਨਾ ਕੋਈ ਨੌਲੇਜ ਮਿਲ ਸਕੇ ਕਿ ਆਪਾਂ ਫਰੰਟ ਵਗੈਰਾ ਕਿੱਦਾਂ ਦਾ ਬਣਾਈਏ, ਕਿੱਦਾਂ ਦੀ ਜਾਲੀ ਵਗੈਰਾ ਲਗਾਈਏ, ਤੇ ਤਾਂ ਕਿ ਇੱਦਾਂ ਦੀ ਲੁੱਕ ਲੱਗੇ, ਜੱਜਮੈਂਟ ਹੋ ਜਾਂਦੀ ਹੁੰਦੀ ਹੈ। ਦੋਸਤੋ, ਆ ਜਾਓ, ਆਪਾਂ ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਅੰਦਰ ਤੋਂ ਕੋਠੀ ਹਵੇਲੀ। ਆ ਜਾਓ, ਅੰਦਰ ਲੈ ਕੇ ਚੱਲਦੇ ਹਾਂ। ਇਹ ਫਸਟ ਪੋਰਚ ਆ ਗਿਆ ਫਰੰਟ ਵਾਲਾ, ਜਿੱਥੇ ਕਿ ਮੇਨ ਗੇਟ ਸਾਈਡ ਤੇ। ਆ ਵੇਖੋ ਦੋਸਤੋ, ਇਹ ਪੋਰਚ ਬਹੁਤ ਖੁੱਲ੍ਹਾ ਹੈ। ਇਸ ਦੇ ਵਿੱਚ ਦੋ ਗੇਟ ਸਾਈਡ ਤੇ ਅੱਗੇ ਤੇ ਤਿੰਨ, ਇਹ ਦੇਖੋ, ਤਿੰਨ ਫਰੰਟ ਤੇ ਨੇਗੇ। ਤੇ ਅੱਗੇ ਇਹ ਮੇਨ ਗੇਟ ਹੈ ਕੋਠੀ ਦਾ, ਜਿੱਥੋਂ ਕਿ ਆਪਾਂ ਐਂਟਰ ਹੋਵਾਂਗੇ ਬਾਅਦ ਦੇ ਵਿੱਚ। ਪਹਿਲਾਂ ਤੁਹਾਨੂੰ ਸਾਈਡ ਤੇ ਕੋਠੀ ਦੇ ਪਿਛਲੇ ਬੈਕ ਸਾਈਡ ਤੇ ਉੱਧਰ ਜਾਂਦੇ ਹਾਂ ਅੱਗੇ ਆਪਾਂ, ਜਿਹੜਾ ਕਿ ਆਰਜੀ ਰਸੋਈ ਜਾਂ ਚੁੱਲ੍ਹਾ ਚੌਂਕਾ ਹੁੰਦਾ, ਉਹਦੇ ਬਾਰੇ ਜਾਣੂ ਕਰਾਉਣੇ ਆ, ਉਹ ਦਿਖਾਉਣੇ ਆ ਤੁਹਾਨੂੰ। ਆ ਵੇਖੋ, ਉਵੇਂ ਕਾਲਮ ਬਣਾਏ ਹੋਏ ਨੇਗੇ ਬਾਈ ਨੇ ਤੇ ਜਾਲੀ ਵਗੈਰਾ ਲਗਾ ਕੇ ਪੂਰਾ ਪਰਦਾ ਕੀਤਾ ਹੋਇਆ ਹੈਗਾ, ਤਾਂ ਕਿ ਹਰ ਆਉਣ ਜਾਣ ਵਾਲਾ ਵਿਹੜੇ 'ਚ ਇੱਧਰ ਵੇਖੇ ਨਾ ਜਾਂ ਕੋਈ ਮਤਲਬ ਪਰੇਸ਼ਾਨੀ ਨਾ ਹੋਵੇ ਖਾਣਾ ਬਣਾਉਣ ਸਮੇਂ ਲੇਡੀਜ਼ ਨੂੰ।
ਆ ਵੇਖੋ ਦੋਸਤੋ, ਇੰਨੀ ਜਗ੍ਹਾ ਛੱਡ ਕੇ ਹਵੇਲੀ ਦੇ ਨਾਲ ਇਹ ਛੋਟੀ ਕੰਧੋਲੀ ਤੇ ਇਸ ਦੇ ਵਿੱਚ ਇੱਕ ਆ ਵੇਖੋ ਖੁੱਲੀ ਰਸੋਈ ਬਣੀ ਹੋਈ ਹੈ, ਜਿੱਥੇ ਕਿ ਸੈਲਫ ਵਗੈਰਾ ਪਾਉਣ ਵਾਲੀ ਆ। ਤੇ ਇਹ ਇੱਕ ਅੰਦਰ ਵਾਲੀ ਰਸੋਈ ਆਰਜੀ ਨੇ ਇਹ ਦੋਨੇ। ਵੈਸੇ ਕੋਠੀ ਦੇ ਵਿੱਚ ਵੀ ਸਪੈਸ਼ਲ ਹੈਗੀ ਆ ਅਲੱਗ ਤੋਂ। ਤੇ ਆ ਅੱਗੇ ਸਟੋਰ ਆ ਗਿਆ ਦੋਸਤੋ, ਇਹ ਵੀ ਆਰਜੀ ਸਟੋਰ ਹੈ ਦੋਸਤੋ। ਆ ਬੈਕ ਸਾਈਡ ਤੇ ਹਵੇਲੀ ਦੇ ਜੋ ਜਗ੍ਹਾ ਰੱਖੀ ਹੋਈ ਹੈ, ਤੇ ਉੱਦਾਂ ਇੱਕ ਸਟੋਰ ਹਵੇਲੀ ਦੇ ਵਿੱਚ ਵੀ ਬਣਾਇਆ ਹੋਇਆ। ਆ ਜਾਓ ਬੈਕ ਤੇ ਅੰਦਰ ਚੱਲਦੇ ਹਾਂ ਹਵੇਲੀ ਦੇ। ਇਹ ਫਸਟ ਤੇ ਮੇਨ ਵਾਸ਼ਰੂਮ, ਕਾਮਨ ਵਾਸ਼ਰੂਮ ਬਣਾਇਆ ਹੋਇਆ ਆ ਵੇਖੋ। ਤੇ ਆ ਵੇਖੋ ਦੋਸਤੋ, ਪੀਓਪੀ ਕੀਤੀ ਹੋਈ ਆ। ਇਹ ਪੀਓਪੀ ਵਿੱਚ ਸਿੰਪਲ ਹੈ, ਵਿੱਚ ਥ੍ਰੀ ਡੀ ਹੈ। ਲੋਬੀ ਬਹੁਤ ਖੁੱਲੀ ਹੈ ਦੋਸਤੋ। ਆ ਵੇਖੋ, ਫਸਟ ਤੇ ਰਾਈਟ ਸਾਈਡ ਬੈੱਡਰੂਮ, ਜਿਸ ਦੇ ਕੇ ਨਾਲ ਕਪਬੋਰਡ ਵਾਸਤੇ ਜਗ੍ਹਾ ਰੱਖੀ ਹੋਈ ਹੈ ਤੇ ਵਿੱਚ ਵਾਸ਼ਰੂਮ ਤੇ ਡਰੈਸਿੰਗ ਡਰੈਸਿੰਗ ਰੂਮ ਅਟੈਚ ਹੈ, ਜਿਸ ਦਾ ਕਿ ਇੱਕ ਗੇਟ ਦੂਸਰੇ ਰੂਮ ਵਿੱਚ ਵੀ ਹੈ। ਆ ਵੇਖੋ, ਇਸ ਰਾਈਟ ਸਾਈਡ ਤੇ ਦੋ ਬੈੱਡਰੂਮ ਨੇ ਦੋਸਤੋ। ਇੱਕ ਬੈੱਡਰੂਮ ਆ ਸੀਗਾ। ਕਾਫੀ ਜਗ੍ਹਾ ਕਾਫੀ ਖੁੱਲੀ ਹੈ, ਬੈੱਡਰੂਮ ਖੁੱਲੇ ਨੇਗੇ। ਤੇ ਇਸ ਦੇ ਵਿੱਚ ਇੱਕ ਸਟੋਰ ਬਣਾਇਆ ਹੋਇਆ ਅੱਗੇ, ਆ ਵੇਖੋ ਅਲੱਗ ਤੋਂ। ਰਾਈਟ ਸਾਈਡ ਤੇ ਦੋ ਬੈੱਡਰੂਮ ਆ ਗਏ ਅੱਗੇ ਤੇ ਪਿੱਛੇ, ਜਿਨ੍ਹਾਂ ਦੇ ਕਿ ਦਰਵਾਜ਼ੇ ਬਾਹਰ ਵੀ ਨੇ। ਦੂਸਰੇ ਪੋਰਚ ਦੇ ਵਿੱਚ, ਸੈਕੰਡ ਪੋਰਚ ਦੇ ਵਿੱਚ ਦਰਵਾਜ਼ੇ ਬਾਹਰ ਰੱਖੇ ਹੋਏ ਨੇ ਵੱਡੇ, ਤੇ ਸ਼ੀਸ਼ਾ ਲਗਾਉਣਾ, ਦਰਵਾਜ਼ਾ ਵੀ ਸਲਾਈਡਰ ਡੋਰ ਲੱਗ ਜਾਣਗੇ, ਗਲਾਸ। ਆ ਵੇਖੋ, ਇੱਕ ਸਾਹਮਣੇ ਮੇਨ ਗੇਟ ਦੇ ਸਾਹਮਣੇ ਜਿੱਥੇ ਕਿ ਆ ਦੇਖੋ ਪੀਓਪੀ, ਤੇ ਇਸ ਦੇ ਨਾਲ ਵਾਸ਼ਰੂਮ, ਡਰੈਸਿੰਗ ਰੂਮ ਅਟੈਚ ਹੈ। ਇਹ ਬੈੱਡਰੂਮ ਛੋਟਾ ਸਾਈਜ਼ ਥੋੜਾ, ਇਹ ਬਾਰਾਂ ਬਾਏ ਬਾਰਾਂ ਦਾ ਰੱਖਿਆ ਹੋਇਆ ਤੇ ਦੂਸਰੇ ਡਬਲ ਨੇ, ਥੋੜੇ ਖੁੱਲੇ ਨੇ। ਇਸ ਦੀ ਵੱਡੀ ਵਿੰਡੋ ਲੱਗੀ ਹੋਈ ਹੈ। ਆ ਵੇਖੋ, ਬੈਕ ਸਾਈਡ ਤੇ ਜਾਂਦੀ ਹੈ ਵਿੰਡੋ ਇਹ। ਆ ਵੇਖੋ ਦੋਸਤੋ, ਲੋਬੀ ਕਿੱਡੀ ਖੁੱਲੀ ਹੈ। ਮੇਨ ਗੇਟ ਦੇ ਨਾਲ ਲੈਫਟ ਹੈਂਡ ਡਰਾਇੰਗ ਰੂਮ, ਜੋ ਕਿ ਬਹੁਤ ਹੀ ਖੁੱਲ੍ਹਾ ਹੈ। ਇਸ ਦਾ ਇੱਕ ਦਰਵਾਜ਼ਾ ਬਾਹਰ ਵੀ ਰਹਿ ਜਾਂਦਾ ਤੇ ਇਸ ਦੇ ਵਿੱਚ ਦੋ ਵਿੰਡੋਆਂ ਨੇ। ਆ ਵੇਖੋ, ਇੱਕ ਦਰਵਾਜ਼ਾ ਬਾਹਰ ਵੀ ਰੱਖਿਆ ਹੋਇਆ ਮੇਨ ਪੋਰਚ ਦੇ ਵਿੱਚ, ਤਾਂ ਕਿ ਸਿੱਧਾ ਬੰਦਾ ਐਂਟਰ ਹੋ ਸਕੇ। ਤੇ ਇਸ ਦੀਆਂ ਆਹ ਦੋ ਵਿੰਡੋਆਂ ਨੇ, ਇੱਕ ਆਰਜੀ ਰਸੋਈ ਸਾਈਡ ਤੇ, ਇੱਕ ਬਾਹਰ। ਉਸ ਦੇ ਨਾਲ ਹੀ ਇੱਕ ਹੋਰ ਬੈੱਡਰੂਮ ਬੈਕ ਸਾਈਡ ਤੇ ਦੋਸਤੋ, ਡਰਾਇੰਗ ਰੂਮ ਦੇ ਨਾਲ, ਜੋ ਕਿ ਇੱਕ ਡਾਈਨਿੰਗ ਹਾਲ ਡਾਈਨਿੰਗ ਹਾਲ ਦੇ ਤੌਰ ਤੇ ਵਰਤਿਆ ਜਾਣਾ ਇਹ। ਇਸ ਦੀ ਵਿੰਡੋ ਆਰਜੀ ਰਸੋਈ ਸਾਈਡ ਤੇ ਵੀ ਹੈ ਤੇ ਕਿਚਨ ਦੇ ਆਪਣੀ ਦੇ ਨਾਲ ਹੈ ਇਹ। ਆਹ ਕਿਚਨ ਆ ਗਿਆ।
ਕਿਚਨ ਦੇ ਵਿੱਚ ਆਹ ਸਪੈਸ਼ਲ ਜੋ ਕਿ ਮਾਡਰਨ ਕਿਚਨ ਵਿੱਚ ਬਣਦਾ, ਅਲੱਗ ਤੋਂ ਵਾਸ਼ਿੰਗ ਦਾ ਅਲੱਗ ਜਗ੍ਹਾ, ਭਾਂਡੇ ਭੁੰਡੇ ਧੋਣ ਵਾਸਤੇ ਤਾਂ ਕਿ ਪਾਣੀ ਲੀਕੇਜ ਦੀ ਪ੍ਰੋਬਲਮ ਨਾ ਹੋਵੇ, ਇਹ ਅਲੱਗ ਤੋਂ ਬਣਾਈ ਹੋਈ ਹੈ ਜਗ੍ਹਾ ਇੱਥੇ। ਤੇ ਇਹ ਮੇਨ ਕਿਚਨ ਆ ਗਿਆ, ਬਹੁਤ ਖੁੱਲ੍ਹਾ ਜੋ ਕਿ ਇਸ ਦੇ ਦੋ ਵਿੰਡੋਆਂ ਨੇ ਸਾਈਡ ਤੇ, ਆਰਜੀ ਰਸੋਈ ਸਾਈਡ ਤੇ, ਤਾਂ ਕਿ ਬਹੁਤ ਜ਼ਿਆਦਾ ਚਾਨਣ ਰਹੇ। ਵੈਸੇ ਵੀ ਇਸ ਵਿੱਚ ਨੈਚੁਰਲ ਲਾਈਟ ਤਾਂ ਬਹੁਤ ਜ਼ਿਆਦਾ ਪੈਂਦੀ ਆ, ਹਨੇਰੇ ਦਾ ਤਾਂ ਕਿਤੇ ਸਵਾਲ ਹੀ ਪੈਦਾ ਨਹੀਂ ਹੁੰਦਾ, ਕਿਉਂਕਿ ਵਿੰਡੋਜ਼ ਬਹੁਤ ਨੇ ਦੋਸਤੋ, ਜਿੱਥੇ ਕਿ ਗਲਾਸ ਭਰੇ ਜਾਣੇ ਨੇ। ਆਜੋ ਉੱਪਰ ਲੈ ਕੇ ਚੱਲਦੇ ਹਾਂ। ਇਹ ਸਟੇਅਰ ਕੇਸ ਪੌੜੀ, ਇਹਦੇ ਵਿੱਚ ਵੀ ਫਰੰਟ ਤੇ ਵਿੰਡੋ ਜਿੱਥੇ ਗਲਾਸ ਲੱਗੂਗਾ, ਨੈਚੁਰਲ ਲਾਈਟ ਪਊਗੀ, ਹਨੇਰਾ ਨਹੀਂ ਹੁੰਦਾ। ਆ ਵੇਖੋ, ਉੱਪਰ ਵੀ ਜਾਂਦੀ ਆ ਪੌੜੀ, ਤੁਹਾਨੂੰ ਲੈ ਕੇ ਚੱਲਾਂਗੇ। ਪਹਿਲਾਂ ਇਹ ਸੈਕੰਡ ਪੋਰਸ਼ਨ ਆ ਗਿਆ, ਜਿੱਥੇ ਕਿ ਲੋਬੀ। ਇਹ ਦੇਖੋ ਡੁਪਲੈਕਸ ਹੈ, ਇੱਥੇ ਗ੍ਰਿਲ ਲੱਗਣੀ ਹੈ ਤੇ ਡੁਪਲੈਕਸ ਦੇ ਸਾਈਡ ਤੇ ਲੋਬੀ ਦੀ ਜਗ੍ਹਾ। ਇਹ ਫਰੰਟ ਸਿੱਧੀ ਜਾ ਰਹੀ ਹੈ ਕੁਛ ਜਗ੍ਹਾ ਤੇ ਕੁਛ ਇੱਧਰ ਇਹ ਪੀਓਪੀ ਵਗੈਰਾ ਫਿਨਿਸ਼ ਆ ਕੀਤੀ ਹੋਈ ਹੈ। ਇੱਧਰ ਨਾਲ ਹੀ ਚੜ੍ਹਨ ਸਾਰ ਲੈਫਟ ਹੈਂਡ ਤੇ ਦਿਖਾਉਣੇ ਆ ਪਹਿਲਾਂ ਤੁਹਾਨੂੰ। ਇੱਧਰ ਦੱਸ ਦੋਸਤੋ, ਲੈਫਟ ਹੈਂਡ ਤੇ ਇੱਕ ਬੈੱਡਰੂਮ ਬਣਿਆ ਹੋਇਆ ਇੱਥੇ। ਆਹ ਵੇਖੋ, ਹਵਾ ਕ੍ਰੋਸਿੰਗ ਵਾਸਤੇ ਬਾਹਰ ਗੇਟ ਰੱਖਿਆ ਹੋਇਆ ਤੇ ਇੱਧਰ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈ। ਆਹ ਵੇਖੋ ਕਿੰਨੀ ਸੋਹਣੀ ਲੁੱਕ ਲੱਗ ਰਹੀ ਹੈ, ਪਿੰਡ ਦਾ ਸਾਰਾ ਦ੍ਰਿਸ਼ ਦਿਸ ਰਿਹਾ ਹੈ। ਕੁਰਸੀ ਵਗੈਰਾ ਡਾਹ ਕੇ ਵੀ ਬੈਠ ਸਕਦੇ ਹਾਂ ਇੱਥੇ ਆਪਾਂ। ਦਰਵਾਜ਼ਾ ਵੀ ਹੈ ਤੇ ਨਾਲ ਵਿੰਡੋ ਫਿਕਸ ਹੋਣੀ ਹੈ ਇਸ ਦੇ। ਉਸ ਦੇ ਨਾਲ ਅੱਗੇ ਇੱਕ ਹੋਰ ਬੈੱਡਰੂਮ, ਜਿਸ ਦੇ ਵਿੱਚ ਵਾਸ਼ਰੂਮ ਡਰੈਸਿੰਗ ਰੂਮ ਅਟੈਚ ਹੈ। ਇਹ ਆ ਵੇਖੋ ਦੋਸਤੋ, ਤੇ ਇਸ ਦੇ ਨਾਲ ਇੱਕ ਮੇਨ ਡੋਰ ਤੇ ਵਿੰਡੋ ਜੋ ਕਿ ਬਾਹਰ ਓਪਨ ਏਰੀਏ ਨੂੰ ਜਾਂਦੀ ਆ, ਬਾਲਕੋਨੀ ਨੂੰ। ਆ ਵੇਖੋ, ਬਾਹਰ ਲੈ ਕੇ ਆ ਗਿਆ ਤੁਹਾਨੂੰ, ਸੈਕੰਡ ਪੋਰਸ਼ਨ ਦੀ ਲੁੱਕ ਦਿਖਾਉਣੇ ਆ ਉੱਪਰੋਂ। ਆ ਵੇਖੋ ਕਿੰਨੀ ਅਟਰੈਕਟਿਵ ਲੁੱਕ ਦਿੰਦੀ ਹੈ ਦੋਸਤੋ, ਬਹੁਤ ਹੀ ਜ਼ਿਆਦਾ ਸੋਹਣੀ ਹਵੇਲੀ ਹੈ ਇਹ। ਆਪਾਂ ਕੁਝ ਨਾ ਕੁਝ ਕਾਪੀ ਕਰ ਸਕਦੇ ਹਾਂ ਇਸ ਦੇ ਵਿੱਚੋਂ, ਕੁਝ ਨਾ ਕੁਝ ਪਤਾ ਲੱਗ ਜਾਂਦਾ ਕਿੱਦਾਂ ਦੀ ਜਾਲੀ ਲਗਾਈਏ, ਕਿੱਦਾਂ ਦੇ ਗੇਟ ਦਰਵਾਜ਼ੇ ਦੀ ਫਿਨਿਸ਼ਿੰਗ ਕਰਨੀ ਆ, ਹੈ ਨਾ, ਬਹੁਤ ਕੁਝ ਪਤਾ ਲੱਗ ਜਾਂਦਾ ਹੁੰਦਾ। ਆਪਾਂ ਇੱਦਾਂ ਦੀਆਂ ਬਣਦੀਆਂ ਕੋਠੀਆਂ ਜਾਂ ਹਵੇਲੀਆਂ ਦਿਖਾਉਣੇ ਆ ਦੋਸਤੋ, ਤਾਂ ਇੱਦਾਂ ਦੀਆਂ ਹਵੇਲੀਆਂ ਕੋਠੀਆਂ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਅਤੇ YouTube 'ਤੇ ਸਬਸਕ੍ਰਾਈਬ ਜ਼ਰੂਰ ਕਰਨਾ Punjab Pb ਇਕੱਤੀ, ਤਾਂ ਕਿ ਤੁਹਾਨੂੰ ਕੁਝ ਨਾ ਕੁਝ ਮਿਲਦਾ ਰਹੇ। ਆਪਣੇ ਭਰਾ ਕੁਝ ਨਾ ਕੁਝ ਬਣਾ ਰਹੇ ਹੁੰਦੇ ਨੇ ਜਾਂ ਬਣਾਉਣੀ ਹੁੰਦੀ ਹੈ ਕੋਈ, ਪਤਾ ਲੱਗ ਜਾਂਦਾ ਹੁੰਦਾ, ਆਈਡੀਆ ਹੋ ਜਾਂਦਾ ਹੁੰਦਾ ਥੋੜ੍ਹਾ। ਅਤੇ ਇਹ ਦੂਸਰੀ ਸਾਈਡ 'ਤੇ ਓਪਨ ਏਰੀਆ ਬਾਲਕੋਨੀ, ਜੋ ਕਿ ਫਰੰਟ ਤੋਂ ਇੱਧਰੋਂ ਵੀ ਲੁੱਕ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਵੇਖੋ ਦੋਸਤੋ, ਲੋਬੀ ਦੇ ਵਿੱਚੋਂ ਇੱਧਰ ਸਾਈਡ 'ਤੇ ਵਿੰਡੋ ਰੱਖੀ ਹੋਈ ਆ ਓਪਨ, ਜਿਸ ਦੇ ਉੱਪਰ ਇੱਕ ਸੈਲਫ ਵੀ ਪਾਈ ਹੋਈ ਹੈ ਤਾਂ ਕਿ ਵਿੰ ਜੋੜੀ ਵਗੈਰਾ ਖਰਾਬ ਨਾ ਹੋਵੇ। ਇਹ ਆ ਗਿਆ ਆਪਾਂ ਸੈਂਟਰ ਦੇ ਵਿੱਚ ਫਰੰਟ 'ਤੇ। ਆ ਵੇਖੋ, ਇਹ ਜਾਲੀ ਵਗੈਰਾ ਦੇਖੋ ਦੋਸਤੋ, ਜਾਲੀ ਵਗੈਰਾ ਲਗਾ ਕੇ ਸਪੈਸ਼ਲ ਉੱਤੇ ਇੱਕ ਅਲੱਗ ਤੋਂ ਚੀਜ਼ ਲਗਾਈ ਹੋਈ ਹੈ, ਜੋ ਕਿ ਬਹੁਤ ਹੀ ਜ਼ਿਆਦਾ ਲੁੱਕ ਵਧੀਆ ਦਿੰਦੀ ਹੈ। ਆ ਜਾਓ, ਉੱਪਰ ਵੀ ਲੈ ਕੇ ਚੱਲਦੇ ਹਾਂ। ਉੱਪਰ ਕੋਈ ਜ਼ਿਆਦਾ ਏਰੀਆ ਨਹੀਂ ਹੈਗਾ, ਉੱਪਰ ਥੋੜ੍ਹਾ ਹੀ ਹੈ। ਟੈਂਕੀ ਦੀ ਸਲੈਬ ਵਗੈਰਾ ਪਾਈ ਹੋਈ ਹੈ ਤਾਂ ਕਿ ਟੈਂਕੀ ਵਗੈਰਾ ਖਰਾਬ ਨਾ ਹੋਵੇ। ਉੱਪਰ ਵੀ ਇੱਕ ਇੱਧਰ ਵਿੰਡੋ ਰੱਖੀ ਹੋਈ ਹੈ। ਜਿਹੜੇ ਮੇਰੇ ਦੋਸਤ ਕੈਚ ਕਰਨ ਵਾਲੇ ਨੇ, ਬਹੁਤ ਕੁਝ ਕੈਚ ਕਰ ਲੈਂਦੇ ਆ। ਕੋਈ ਜ਼ਰੂਰੀ ਨਹੀਂ ਹੁੰਦਾ ਕਿ ਨਕਸ਼ਾ ਹੀ ਹੋਵੇ, ਬਹੁਤ ਚੀਜ਼ਾਂ ਬਦਲ ਸਕਦੇ ਹੁੰਦੇ ਨੇ ਆਪਣੇ ਘਰ ਦੀਆਂ। ਇੱਦਾਂ ਜੇ ਕਰਨੀ ਹੋਵੇ ਕੋਈ ਚੀਜ਼ਾਂ, ਆਈਡੀਆ ਹੋ ਜਾਂਦਾ ਹੁੰਦਾ ਦੋਸਤੋ। ਆਪਣਾ ਦਿਖਾਉਣ ਦਾ ਬਸ ਮਕਸਦ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਭਰਾ ਦੀ ਕੋਈ ਮਦਦ ਹੋ ਜੇ, ਕੋਈ ਪਤਾ ਲੱਗ ਜਾਂਦਾ ਘਰ ਦਾ ਫਰੰਟ ਕਿੱਦਾਂ ਦਾ ਬਣਾਉਣਾ, ਕੋਈ ਇੱਦਾਂ ਦੀ ਬਣਾ ਲਈਏ। ਆ ਵੇਖੋ ਦੋਸਤੋ, ਇਹ ਟੈਂਕੀਆਂ ਨੇ ਇਸ ਦੇ ਵਿੱਚ ਫਿੱਟ ਕੀਤੀਆਂ ਹੋਈਆਂ। ਸੋ ਕਿਵੇਂ ਲੱਗੀ ਹਵੇਲੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਨੇ ਇਸ ਵਿੱਚ ਕੋਈ ਖਰਚੇ ਦਾ ਜ਼ਿਕਰ ਨਹੀਂ ਕੀਤਾ, ਕਿਉਂਕਿ ਭਰਾ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਵੀ ਇਸ ਵਿੱਚ ਹਜੇ ਤੱਕ ਖਰਚਾ ਹੋ ਹੀ ਜਾ ਰਿਹਾ, ਹਜੇ ਕੰਪਲੀਟ ਨਹੀਂ ਹੋਇਆ ਕੰਮ ਤੇ ਕੋਈ ਖਰਚਾ ਆਪਾਂ ਜੋੜਿਆ ਨਹੀਂ ਹੈਗਾ ਹਜੇ ਤੱਕ। ਕੰਮ ਚੱਲੀ ਜਾਂਦਾ ਕਿਉਂਕਿ ਕੰਪਲੀਟ ਨਹੀਂ ਹੋਇਆ, ਜਦੋਂ ਕੰਪਲੀਟ ਹੋਣਾ ਤਾਂ ਉਦੋਂ ਹੀ ਜੋੜਨਾ। ਤਾਂ ਕਰਕੇ ਦੋਸਤੋ ਖਰਚਾ ਖਰਚਾ ਨਾ ਕਰਿਆ ਕਰੋ। ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੁੰਦੇ ਹੋ ਕਿ ਕਿੰਨਾ ਖਰਚਾ ਹੋ ਚੁੱਕਾ ਹੋਊ ਇਸ 'ਤੇ। ਧੰਨਵਾਦ ਬਾਈ ਜੀ। ਇੱਦਾਂ ਦੀਆਂ ਕੋਠੀਆਂ ਵੇਖਣ ਵਾਸਤੇ, ਹਵੇਲੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ। Thanks.